ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ।
ਉਹ ਆ ਪਰਾਂ ਕਰ
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ
ਪਹਿਲਾਂ ਵੇਖ ਲਾ ਵੀ ਚੁੱਕਾ ਤਰ੍ਹਾਂ ਦਾ ਹੋਵੇ।
ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਬੱਚੇ ਵਾਲੀਆਂ ਤੇ ਇੱਕ ਬੱਚੇ ਤੋਂ ਬਿਨਾਂ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਵੀ ਜੀ ਮੇਰਾ ਜਿੰਦਾ ਜੀ।
ਹਾਂਜੀ।
ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਤੇ ਸੱਠ ਤਿੰਨ ਚੁਰਾਨਵੇਂ।
ਠੀਕ ਹੈ ਜੀ।
ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ।
ਠੀਕ ਹੈ ਜੀ।
ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਆਪਣਾ ਪਿੰਡ ਗਰਵਾਲੀ ਪੈਂਦਾ।
ਠੀਕ ਹੈ।
ਹਾਂਜੀ, ਆਪਣੇ ਕੋਲ ਤਿੰਨ ਹਰਪੀ ਜੀ ਅੱਜ।
ਤੇ ਅੱਜ ਤਿੰਨ ਫਿਰ ਆਪਣੇ ਕੋਲ। ਤੇ ਪਹਿਲਾਂ ਕਿਹੜੀ ਵਿਖਾ ਦਈਏ?
ਇਹ ਤੋਂ ਕਾਲੀ ਤੋਂ ਸ਼ੁਰੂ ਕਰ ਲਈਏ।
ਚਲੋ ਫਿਰ ਕਾਲੀ ਵਿਖਾ ਦਈਏ ਪਹਿਲਾਂ।
ਹਾਂਜੀ,
ਥਾਣੇ ਤੇ ਦੇਖ ਸਕਦੇ ਬੱਚਾ ਜਿਹੜਾ ਵੀਰ ਜੀ ਪਿੱਛੋਂ ਥੱਲੇ ਪਈ ਜਾਂਦਾ ਜੀ।
ਕੋਈ ਗੱਲ ਨਹੀਂ ਹਰਪੀ ਜੀ। ਹਰਪੀ ਜੀ, ਇਹ ਕਿਸੇ ਨੇ ਗਾਂ ਲਈ ਸੀ ਪੰਤਾਲੀ ਹਜ਼ਾਰ ਦੀ।
ਕਿੰਨ ਕਿੰਨਾ ਦੁੱਧ ਇਹਦੇ ਕੋਲ? ਹਾਂਜੀ।
ਇਹਨੂੰ ਗਾਂ ਨੂੰ ਹੋ ਗਿਆ ਸੀ ਬੁਖਾਰ, ਬੁਖਾਰ ਨਾਲ ਹੋ ਗਿਆ ਮਸਟੈਟਸ ਪਰਲੀ ਬਾਈ ਨੂੰ।
ਅੱਛਾ। ਠੀਕ ਆ। ਅੱਛਾ।
ਉਹ ਹੁਣ ਠੀਕ ਆ, ਪਰ ਉਹ ਉਰਲੇ ਇਹਨਾਂ ਦੋਵਾਂ ਥਣਾਂ ਚੋਂ ਮਾੜੇ ਮਾਰਿਓ ਇਹਨੂੰ ਕੈਮਰਾ, ਇਹਨਾਂ ਉਰਲਿਆਂ ਦੋਵਾਂ ਥਣਾਂ ਦੇ ਵਿੱਚੋਂ ਤਿੰਨ ਕਿਲੋ ਦੁੱਧ ਆਉਂਦਾ ਹਰਪੀ ਜੀ, ਉਹਨਾਂ ਥਣਾਂ ਦੇ ਵਿੱਚੋਂ ਡੇਢ ਕਿਲੋ ਆਉਂਦਾ।
ਅੱਛਾ। ਹਾਂਜੀ। ਹਾਂਜੀ। ਅੱਛਾ। ਮਤਲਬ ਅੱਧੀ ਬਾਈ ਹੋ ਗਈ ਹੈ ਹੁਣ।
ਹਾਂਜੀ, ਅੱਧੀ ਬਾਈ ਹੋ ਗਈ। ਆਪਾਂ ਹਰਪੀ ਜੀ ਦੱਸ ਕੇ ਦੇਣੀ ਜਿਹਨੂੰ ਦੇਣੀ ਹੈ।
ਠੀਕ ਆ।
ਭਾਅ ਵੀ ਆਪਾਂ ਨਿਗਾਹ ਜਿਹਾ ਪਾਉਣਾ, ਜਿਹੜੀ ਐਂ ਹੀ ਵਿਕਦੀ ਤੇ ਐਡੀ ਠੰਡੀ ਸੀਲ ਹੈ, ਐਡੀ ਚਵਾਈ ਲੱਗੀ ਹਰਪੀ ਜੀ, ਕਾਹਨੂੰ ਗੱਲਾਂ।
ਠੀਕ ਆ। ਅੱਛਾ ਜੀ। ਤੋਰੋ ਫਿਰ ਇੱਕ ਵਾਰੀ ਇਹਨੂੰ। ਇਹਨੂੰ ਤਰ੍ਹਾਂ ਵੀਰ ਜੀ ਸੂਈ ਨੂੰ ਕਿੰਨਾ ਕੁ ਚਿਰ ਹੋਇਆ?
ਇਹ ਹਰਪੀ ਜੀ ਉਹ ਬੱਚਾ ਇਹਦਾ ਭਾਵੇਂ ਕੋਈ ਡੇਢ ਮਹੀਨਾ ਲਾ ਲੇ, ਭਾਵੇਂ ਕੋਈ ਮਹੀਨਾ ਲਾ ਲੇ, ਬੱਚਾ ਵੇਖ ਕੇ ਆਪਣੀ ਸਮਝ ਨਾਲ ਵੇਖ ਕੇ ਮੇਰਾ ਭਰਾ ਕੋਈ ਵੀ
ਅੱਛਾ। ਠੀਕ ਆ। ਚਲੋ ਤੋਰ ਦਿਓ ਇੱਕ ਵਾਰੀ ਉੱਧਰ ਨੂੰ। ਇੱਕ ਬਾਈ ਜਿਹੜੀ ਆ ਪੂਰੀ ਆ ਤੇ ਇੱਕ ਘੱਟ ਆ, ਉਹ ਤੁਸੀਂ ਆਪਣੀ ਆਪ ਸਮਝ ਵੇਖ ਚਾਖ ਕੇ ਲੈਣੀ ਆ।
ਆਪਣੀ ਹਰਪੀ ਜੀ ਚੋ ਕੇ ਲਵੇ ਮੇਰਾ ਵੀਰ ਭਰਾ।
ਚੋ ਕੇ ਲੈ ਲੈ ਆਪਣੀ ਹੈ ਨਾ ਤਸੱਲੀ ਕਰਕੇ।
ਹਾਂਜੀ, ਸਮਝ ਕਰਕੇ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਤੁਸੀਂ ਵੇਖਣਾ ਅੱਧੀ ਆ, ਪੂਰੀ ਆ, ਕਿੰਨੀ ਆ। ਤੇ ਆਹ ਬੱਚਾ ਜਿਹੜਾ ਇਹਦਾ ਉੱਚਾ ਬੱਚਾ ਆ। ਤੇ ਬਾਕੀ ਇਹ ਆ ਵੀ ਗਾਂ ਆਪ ਵੀ ਬੜੀ ਪਲੀ ਆ, ਰਾਜੀ ਆ ਪੂਰੀ।
ਪਲਿਆ ਪੁਲਿਆ ਹਰਪੀ ਜੀ ਬੜਾ ਵਾ। ਹਾਂਜੀ, ਬੱਚਾ ਵੀ ਜ਼ਿਆਦਾ ਪਲਿਆ
ਤੇ ਬਾਕੀ ਇੱਧਰਲੇ ਦੋਵੇਂ ਥਣ ਦੇਖ ਸਕਦੇ ਜੀ।
ਹਰਪੀ ਜੀ। ਹੁਣ ਟਾਈਮ ਨਹੀਂ ਹੈਗਾ ਜੋ ਤੁਹਾਡਾ ਨਹੀਂ ਤੁਹਾਨੂੰ ਚਵਾਈ ਵਿਖਾਉਣੀ ਹੈ ਏਡੀ ਮੋਟੀ ਧਾਰ।
ਠੀਕ ਆ।
ਹਾਂਜੀ
ਤੇ ਹੁਣ ਉਤਰਾ ਪੱਕਾ ਦੁੱਧ ਕਿੰਨਾ ਇਹਦੇ ਕੋਲ
ਹਰਪੀ ਜੀ, ਇੱਥੇ ਚਵਾ ਦੇ ਨੌ ਦਸ ਕਿਲੋ, ਇੱਥੇ ਠੰਡਾ ਚਵਾਵਾਂ ਦੋ ਟਾਈਮ ਚਵਾ ਕੇ ਦਾਂਗੇ ਆਪਾਂ।
ਹੈਗਾ? ਪੱਕਾ ਦੁੱਧ।
ਹੈਗਾ ਕਿਉਂ ਦੋ ਟਾਈਮ ਇੱਥੇ ਚਵਾ ਦਾਂਗੇ।
ਤੇ ਮੁੱਲ ਮੁੱਲ ਫਿਰ ਇਹਦਾ ਕਿੰਨਾ?
ਨਿਗਾਹ ਜਿਹਾ ਕਰਨਾ ਬਾਈ ਹਜ਼ਾਰ ਰੁਪਏ।
ਬਾਈ ਹਜ਼ਾਰ।
ਹਾਂਜੀ, ਸ਼ੋਰ ਛੱਪਾ ਕਰਦਾ ਯਾਰ ਹਰਪੀ ਜੀ ਫੋਨ ਲਾ ਹਜ਼ਾਰ ਹੀ ਕਰਦਾ,
ਵਿੱਚੋਂ ਕਰਨਾ ਮਾਨਤਾਨ ਹੋਰ ਕਿੰਨਾ ਕਰ ਦੋਗੇ? ਹਜ਼ਾਰ ਹੋਰ ਕਰ ਦੋ, ਪੂਰੇ ਵੀਹ ਦੀ ਜਾਣ ਦਾ ਫਿਰ।
ਉਹ ਤਾਂ ਹਰਪੀ ਜੀ ਛੋੜ ਹੀ ਹੋਣੀ ਸੌ ਰੁਪਏ।
ਚਲੋ ਠੀਕ ਆ ਫਿਰ।
ਹਾਂਜੀ, ਇਹ ਹਰਪੀ ਜੀ ਇਹ ਵੀ ਗਾਂ ਬੱਚੇ ਵਾਲੀ ਹੈ ਤੇ ਮਗਰ ਵੱਛੀ ਆ।
ਤੇ ਆ ਵੀ ਗਾਂ ਬੱਚੇ ਵਾਲੀ ਜੇ?
ਸੂਈ ਨੂੰ ਇਹਨੂੰ ਹੋ ਗਿਆ ਹਰਪੀ ਜੀ ਕੋਈ ਅੱਠ ਲਾ ਲੇ, ਕੋਈ ਸੱਤ ਲਾ ਲੇ, ਵੱਛੀ ਜੇ ਮਗਰ।
ਠੀਕ ਹੈ। ਆ ਬੱਚੀ ਜੀ। ਠੀਕ ਆ।
ਤੇ ਇਹਦੇ ਕੋਲ ਹਰਪੀ ਜੀ ਨੌ ਹੋ ਜੇ ਦਸ ਹੋ ਜੇ, ਦੁੱਧ ਤਿਆਰ ਆ ਤੇ ਮੈਲਾ ਮੂਲਾ ਜੇ ਮਾਰਨਾ ਵੀ ਜੀ ਇਹਨੂੰ।
ਠੀਕ ਆ। ਤਿਆਰ ਆ ਜਿਹੜਾ। ਠੀਕ ਆ।
ਹਾਂਜੀ, ਉਹ ਤਾਂ ਸਫਾਈ ਸਫੂਈ ਚੰਗੀ ਆ ਮੇਰਾ ਵੀਰ, ਵਿਖਾ ਦੇ ਲਾਗੋਂ ਕਰਕੇ, ਠੰਡੀ ਠੰਡੀ ਆ।
ਹਾਂ ਦੇਖ ਸਕਦੇ ਜੀ।
ਹਾਂ ਤੋਰ
ਤੋਰ ਦੋ ਇੱਕ ਵਾਰੀ ਫਿਰ ਇਹਨੂੰ।
ਬਾਕੀ ਹੈਗੀ ਜਰਸੀ ਕ੍ਰੋਸ 'ਚ ਆ। ਟਾਈਮ ਥੋੜਾ ਜਿਹਾ ਸ਼ਾਮ ਦਾ ਹੋ ਗਿਆ, ਸਾਢੇ ਕੁ ਛੇ ਦਾ।
ਹਰਪ੍ਰੀਤ ਜੀ, ਲਾਗੇ ਕਰਕੇ ਉਹ ਹੋਇਆ ਮੜਾ ਜਾ ਆ ਨਾ ਗੋਹਾ ਲਾਉਂਦੇ ਲਾਉਂਦੇ ਝਰੀਟਾਂ ਜਿਹੀਆਂ ਨਾ ਵਾਲ ਜੇ ਲੱਥੇ, ਕੋਈ ਉਹੋ ਜਿਹਾ ਨਾ ਮੰਨ ਲਏ ਵੀ ਪਤਾ ਨਹੀਂ ਕੀ ਦਾਗ ਲੱਗੇ।
ਠੀਕ ਹੈ, ਠੀਕ ਹੈ ਜੀ।
ਵਿਖਾਉਣਾ ਫਰਜ਼ ਬਣਦਾ ਆਪਣਾ। ਇੱਥੋਂ ਲੱਦ ਕੇ ਕਿਸੇ ਦੇ ਘਰੇ ਜਾਈਏ ਤੇ ਅਗਲਾ ਆਖੇ ਇਤਰਾਜ਼ ਕਰੇ।
ਹਾਂਜੀ, ਥਾਣੇ ਦੇ ਵੀ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ।
ਉਹ ਤਾਂ ਠੰਡੀ ਠੁੰਡੀ ਹਰਪੀ ਜੀ। ਹਾਂਜੀ, ਠੰਡੀ ਠੁੰਡੀ ਥਾਂ ਤੋਂ ਚੰਗੇ।
ਚਲੋ ਖੋਲੋ ਹਾਂ ਫਿਰ, ਉਹ ਲੈ ਜਾਓ ਇੱਕ ਵਾਰੀ ਅੰਦਰ ਨੂੰ।
ਹਰਪੀ ਜੀ, ਕੋਈ ਗਰਮੀ ਗੁਰਮੀ ਚ ਨਹੀਂ ਆਣਾ, ਇੱਕ ਦੇਸੀ ਜੀ ਚ ਆ ਜਾਂਦੀ, ਇੱਕ ਜਰਸੀ ਜੀ ਚ ਆ ਜਾਂਦੀ।
ਬਾਕੀ ਇਹ ਆ ਵੀ ਚਲੋ ਆਪਣਾ ਇੱਧਰ ਦਾ ਮੌਸਮ ਝੱਲਣ ਵਾਲੀ ਆ, ਜਿਹੜੀ ਠੰਡ ਗਰਮੀ ਝੱਲਣ ਵਾਲੀ ਆ। ਫੈਟ ਇਹਦਾ ਇਹੋ ਜਿਹੀ ਗਾਵਾਂ ਦੀ ਚੰਗੀ ਆਈ ਜਾਂਦੀ ਹੁੰਦੀ ਹੈ। ਤੇ ਕਿੰਨਾ ਕੁ ਫਿਰ ਮੁੱਲ ਇਹਦਾ ਰੱਖ ਦੇਣਾ ਵੀਰ ਜੀ ਆਪਾਂ?
ਇਹਦਾ ਯਾਰ ਜੀ ਜਾਇਜ਼ ਕਰਦੀ ਦੇਣ ਵਾਲੀ ਗੱਲ ਇੱਕੋ ਹੀ ਗੱਲ ਕਰਦੀ ਇਹਦੀ।
ਜਾਇਜ਼ ਜਿਹਾ ਕਰੀਏ ਬਸ। ਕਿੰਨਾ?
ਇਹ ਤੇਈ ਦੀ ਇਹਦੀ
ਤੇਈ ਹਜ਼ਾਰ ਦੀ। ਕੀ ਕਰਨੀ ਵਿੱਚ ਛੋਟ ਛਾੜ
ਵੇਲੋ ਤੁਹਾਨੂੰ ਮਰਜੀ ਹਜ਼ਾਰ ਛੱਡ ਦੀ ਬਾਈ ਜੀ ਦੇ ਦਾ ਮੈਲਾ ਮਾਰਨਾ, ਤਾਜੀ ਸੂਈ ਮਗਰ ਵੱਛੀ ਹਰਪੀ।
ਆਪ ਹੀ ਕਰਨੀ ਤੁਸੀਂ, ਜਾਂ ਬਾਈ ਦੀ ਦੇ ਦਈਏ? ਹੁਣ ਪੱਕਾ ਦੁੱਧ ਕਿੰਨਾ ਚਵਾ ਦੋਗੇ ਘਰ?
ਮੈਂ ਇੱਥੇ ਚਵਾ ਕੇ ਦਾਂਗੇ ਹਰਪੀ ਜੀ, ਇੱਥੇ ਨੌ ਵਜੇ ਦਸ ਵਜੇ ਇੱਥੇ ਚਵਾ ਕੇ ਦਾਂਗੇ, ਇੱਥੋਂ ਚਵਾ ਕੇ ਦਾਂਗੇ ਮੇਰਾ ਵੀ।
ਕਿੰਨਾ ਚਵਾ ਦੋਗੇ? ਘਰੋਂ ਚਵਾ ਕੇ ਦੋਗੇ? ਬਾਕੀ ਇਹ ਆ ਵੀ ਇੱਥੋਂ ਕੋਈ ਚਵਾਈ ਕਰਕੇ ਖੜੇ।
ਹਰਪੀ ਜੀ, ਗਰਮੀ ਦਾ ਹੈ ਤੌਂਤ ਲੱਗਦੀ ਵਪਾਰੀ ਨੂੰ, ਘਰ ਵਾਲੇ ਨੂੰ ਕੋਈ ਨਹੀਂ ਲੱਗਦੀ।
ਹਾਂਜੀ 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 ਹਾਂਜੀ
ਭਾਵੇਂ ਘਰ ਵਾਲੇ ਤੋਂ ਲੈ ਜਾਈਏ ਨਾ ਫੜ ਕੇ, ਆਪਾਂ ਲਾਮਾ ਦੇਵਾਂਗੇ ਨਾ ਤੇ ਮੀਡੀਆ ਨੂੰ ਨਹੀਂ ਪਤਾ ਲੱਗਣਾ, ਸਾਡਾ ਲੋਕਾਂ ਨੂੰ ਲੱਗ ਜਾਣਾ ਵੀ ਇਹ ਵੀਡੀਓ ਪਾਉਂਦੇ ਵੀ ਇਹਨਾਂ ਮਾੜੀ ਦੇ ਦਿੱਤੀ।
ਹਾਂਜੀ ਹਾਂਜੀ। ਤੇ ਇਹਦੇ ਤੋਂ ਚੰਗਾ ਵਾ ਇੱਥੋਂ ਹੀ ਆਪਣੀ ਪਹਿਲਾਂ ਹੀ ਚ ਨਾ ਕੋਈ ਬਾਅਦ ਚ ਤੁਹਾਨੂੰ ਕੋਈ ਕਵੇ ਤੇ ਨਾ ਕੋਈ ਸਾਨੂੰ ਕੋਈ ਕਵੇ, ਆਪਣੀ ਜ਼ਿੰਮੇਵਾਰੀ ਤੇ ਖੜੇ ਕੋਈ ਵੀ।
ਇੱਥੇ ਮੇਰਾ ਵੀਰ ਭਰਾ ਆਓ, ਆਪਣੀ ਤਸੱਲੀ ਕਰਕੇ ਖੜੋ ਮੇਰਾ ਵੀਰ। ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ ਹਰਪ੍ਰੀਤ ਜੀ, ਹਾਂਜੀ।
ਤੇ ਹੁਣ ਇੱਕ ਗਾਂ ਜਿਹੜੀ ਐਂਡ ਤੇ ਹੋਰ ਹੈਗੀ ਆ।
ਇਹ ਆਪਾਂ ਹਰਪ੍ਰੀਤ ਜੀ, ਇਹ ਆਪਾਂ ਤੋਹਫਾ ਹੀ ਦੇ ਦੇਣਾ ਕਿ।
ਅੱਛਾ, ਤੋਹਫਾ ਬੜਾ ਲਿੱਸਾ ਜਿਹਾ ਲੱਭ ਕੇ ਲਿਆਂਦਾ ਜੀ।
ਹਾਂ, ਇਹ ਹਰਪ੍ਰੀਤ ਜੀ ਤੋਹਫਾ ਹੀ ਹੈ।
ਅੱਛਾ,
ਸੂਆ ਤੇ ਇਹਨੇ ਪਹਿਲਾਂ ਸੂਣਾ, ਚਲੋ ਜਿੱਦਾਂ ਦੀ ਹੈਗੀ ਆਪਣੀ ਵਜ੍ਹਾ ਕਤਾ ਗੱਭਣ ਜੇ।
ਅਜੇ ਗੱਭਣ ਜੇ? ਠੀਕ ਆ।
ਇਧਰ ਦੇਖੋ ਥਾਂ ਥੁਣ ਵੇਖੋ ਹਰਪ੍ਰੀਤ ਜੀ,
ਹਾਂ ਦੇ ਸਾਡੇ ਥਾਣੇ ਦੇ ਲਾਗੇ ਦਾ ਥਾਣਾ ਬੜਾ ਕਮਾਲ ਦਾ ਜੀ।
ਵੇਖੋ ਇਹ ਕਰਮਾਂ ਵਾਲੀ ਨੂੰ ਹਰਪ੍ਰੀਤ ਜੀ ਦੇਖੋ ਭਾਈ। ਹਾਂ, ਆਉਂਦੀ ਨਹੀਂ ਆਵਾਜ਼।
ਠੀਕ ਆ, ਅਜੇ ਗੱਭਣ ਆ ਜਿਹੜੀ ਆ।
ਅਜੇ ਗੱਭਣ ਹਰਪ੍ਰੀਤ ਜੀ,
ਠੀਕ ਆ, ਤੋਰ ਦੋ ਫਿਰ ਇੱਕ ਵਾਰੀ। ਸੂਆ ਦੂਜਾ ਨਹੀਂ ਲੱਗਦਾ ਜੀ ਇਹਦਾ?
ਪਤਾ ਨਹੀਂ ਹਰਪ੍ਰੀਤ ਜੀ ਦੇ ਮੂੰਹ ਛੇ ਛੇ ਦੰਦ ਦੀ, ਦੂਜਾ ਇਹ ਪਹਿਲਾ ਹੀ ਜੀ।
ਠੀਕ ਆ, ਚਲੋ ਤੋਰ ਦੋ ਇੱਕ ਵਾਰੀ। ਬਾਕੀ ਅਜੇ ਕਿ ਵੀ ਦਿਨ ਦੋ ਚਾਰ ਦਿਨ ਲੈ ਜੂਗੀ ਅਜੇ।
ਹਰਪ੍ਰੀਤ ਜੀ, ਇਹ ਘੱਟ ਤੋਂ ਘੱਟ ਵੀਹ ਦਿਨ ਚਾਰ ਪੰਜ ਲੈ ਬਣ ਜੂਗੀ।
ਠੀਕ ਆ, ਅਜੇ ਤਿਆਰ ਹੋ ਜਾਣਾ ਮੈਨੇ ਸੂਣ ਤੱਕ।
ਮਾੜੀ ਹਰਪੀ ਐ ਰੀਝ ਨਾ ਵਿਖਾ।
ਬਾਕੀ ਇਹ ਆ ਵੀ ਕੋਈ ਸਾਂਭਣ ਵਾਲਾ ਕੋਈ ਵੀਰ ਲੈ ਜਾਊਗਾ ਤੇ
ਦੁੱਧ ਇਹਨੂੰ ਯਾਰ ਵੀ ਜੀ ਅੱਠ ਨੌ ਕਿਲੋ ਕੀ ਜਾਂਦਾ, ਆਪਾਂ ਐਵੇਂ ਆਖੀ ਜਾਈਏ ਵੀ ਇਹ ਬਾਰਾਂ।
ਘਰ ਦਾ ਜਿਹੜਾ ਦੁੱਧ ਦਾ ਵਧੀਆ ਸੋਰੀ ਸਾਰੀ ਜਾਊਗੀ। ਬਾਕੀ ਇਹ ਆ ਵੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਜਿਹੜਾ ਕਾਫੀ ਸੰਘਣਾ ਹੁੰਦਾ ਵਾ। ਲੈ ਜਾ। ਸਰੀਰੋਂ ਥੋੜੀ ਜਿਹੀ ਚਲੋ ਕਰ ਹੀ ਆ, ਕਿਸੇ ਨੇ ਸਾਂਭੀ ਘੱਟ ਆ, ਰੇਟ ਵੀ ਇਹਦਾ ਚਲੋ ਉਸ ਹਿਸਾਬ ਨਾਲ ਹੋ ਜਾਣਾ ਵਾ। ਜੇ ਇਹ ਪੂਰੀ ਰਾਜੀ ਹੁੰਦੀ ਤੇ ਫਿਰ ਇਹਦਾ ਰੇਟ ਵੀ ਉਸ ਹਿਸਾਬ ਨਾਲ ਹੋ ਜਾਣਾ। ਹਾਂਜੀ ਸਾਡੇ ਤੇ ਕਿੰਨਾ ਕੁ ਫਿਰ ਵੀਰ ਜੀ ਇਹਦਾ ਮੁੱਲ ਰੱਖੀਏ ਆਪਾਂ?
ਪਰ ਵੀ ਇਹ ਕਿਸੇ ਨੂੰ ਤੋਹਫਾ ਹੀ ਕਰ ਦੂੰ, ਇਹ ਚੋਂ ਕਮਾਈ ਨਹੀਂ ਲੈਣੀ, ਰਹਿ ਰਾਤ ਦਾ ਟਾਈਮ ਸੌ ਰੁਪਈਆ ਵੀ ਨਹੀਂ ਲੈਣਾ।
ਅੱਛਾ, ਠੀਕ ਆ।
ਕੋਈ ਆਪਦੀ ਸਮਝ ਨਾ ਖੜੇ, ਇਹ ਚੰਗੀ ਆ ਮਾੜੀ ਆ, ਮੇਰੇ ਘਰੋਂ ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ।
ਜਿਹੜੀ ਮੈਂ ਗਾਂ ਦੇਣੀ ਉਹ ਤੋਂ ਸੌ ਰੁਪਈਆ ਵੀ ਨਹੀਂ ਘੱਟ ਲੈਣਾ, ਸਾਢੇ ਸਤਾਰਾਂ ਹਜ਼ਾਰ ਦੀ ਦੇਣੀ।
ਸਾਢੇ ਸਤਾਰਾਂ ਹਜ਼ਾਰ ਦੀ ਗੱਭਣ ਗਾਂ ਦੇ ਦੇਣੀ ਹੈ।
ਹਾਂਜੀ, ਉਹਦੇ ਵਿੱਚੋਂ ਸੌ ਰੁਪਈਆ ਛੋਟ ਕਰਦਾ, ਸਤਾਰਾਂ ਹਜ਼ਾਰ ਚਾਰ ਸੌ ਦੀ ਦੇਵਾਂ, ਸਤਾਰਾਂ ਹਜ਼ਾਰ ਵਾਲਾ ਆਪਣਾ ਫੋਨ ਲਾ ਦੇ।
ਅੱਛਾ ਅੱਛਾ, ਇਹ ਬੜਾ ਫਿਕਸ ਜਿਹਾ ਨਵਾਂ ਹੀ ਰੇਟ ਕੱਢਤਾ, ਸਤਾਰਾਂ ਹਜ਼ਾਰ ਚਾਰ ਸੌ।
ਕਮਾਈ ਨਹੀਂ ਕਰਨੀ ਹਰਪ੍ਰੀਤ ਜੀ। ਮੈਂ ਕਿਹਾ ਹਰਪ੍ਰੀਤ ਜੀ, ਆਪਾਂ ਜੇ ਕਮਾਈ ਕਰੀਏ ਨਾ ਤੇ ਕੋਈ ਤਾਂ ਆਖੇ ਵੀ ਬੰਦੇ ਨੇ ਕਮਾਈ ਕੀਤੀ।
ਹਾਂਜੀ। ਅੱਛਾ,
ਰਹਿ ਰਸਲ ਦਾ ਟਾਈਮ ਹੈ, ਜਿੰਨੇ ਦੀ ਲਈ ਉਹਨੇ ਦੇ ਦੇ।
ਬਾਕੀ ਇਹਦਾ ਤਾਂ ਚਲੋ ਸਾਨੂੰ ਵੀ ਪਤਾ ਹੀ ਆ ਕਿੱਥੋਂ ਆਈ, ਕਿੰਨੇ ਦੀ ਆਈ।
ਹਾਂ, ਆਹ ਤੁਹਾਡੇ ਤੁਹਾਨੂੰ ਪਤਾ ਹੀ ਹੈ ਵੀ ਕਿੱਥੋਂ ਆਈ ਕਿੱਥੋਂ ਨਹੀਂ।
ਹਾਂਜੀ ਹਾਂਜੀ
ਜਮੇ ਚ ਕਮਾਈ ਵੀ ਕਰਦਾ ਹੋਵੇ ਬੰਦਾ ਕਹੇ ਵੀ ਨਹੀਂ।
ਹਾਂਜੀ ਹਾਂਜੀ।
ਹਾਂਜੀ, ਜੇ ਸਤਾਰਾਂ ਹਜ਼ਾਰ ਚਾਰ ਸੌ ਦੀ
ਚਲੋ ਕਈ ਵਾਰੀ ਕਰਨਾ ਵੀ ਚਾਹੀਦਾ ਵਾ, ਚਲੋ ਇਸ ਤਰ੍ਹਾਂ।
ਕੋਈ ਗੱਲ ਨਹੀਂ ਹਰਪ੍ਰੀਤ ਜੀ, ਬੜਾ ਮਹਾਰਾਜ ਨੇ ਦਿੱਤਾ।
ਹਾਂਜੀ ਹਾਂਜੀ। ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ।
ਠੀਕ ਹੈ ਵੀਰ ਜੀ, ਕੋਈ ਵੀ ਮੇਰਾ ਵੀਰ ਭਰਾ ਹੋਵੇ ਹਰਪ੍ਰੀਤ ਜੀ, ਕਿਸੇ ਨੂੰ ਮਾੜਾ ਕਹਿਣ ਨੂੰ ਆਪਣੀ ਤਸੱਲੀ ਕਰਕੇ ਖੜੇ ਮੇਰਾ ਵੀਰ।
ਹਾਂਜੀ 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 ਹਾਂਜੀ।
ਹਾਂਜੀ, ਇੱਥੇ ਵੱਜੀਆਂ ਸ਼ਾਮੀ ਚੋਵੇ ਸਵੇਰੇ ਚੋਵੇ, ਆਪਣੀ ਤਸੱਲੀ ਕਰਕੇ ਖੜ ਲਓ।
ਠੀਕ ਆ। ਬਾਕੀ ਜੋ ਵੀ ਆ ਸਾਰਾ ਕੁਝ ਇਹੀ ਆ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਤਸੱਲੀ ਕਰਕੇ ਖੜੋ ਜੀ।